ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਔਰ ਖਾਸ ਤੌਰ ਤੇ ਸਾਡੇ ਕਿਸੇ ਕੰਮ ਨੂੰ ਲੋਕਾਂ ਤੱਕ ਲੈ ਕੇ ਜਾਵੇ, ਤੁਹਾਡਾ ਧੰਨਵਾਦ ਹੈ। ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਜਿਹਨਾਂ ਦਾ ਉਪਰਾਲਾ ਚੱਲਦਾ ਔਰ ਜਿਨ੍ਹਾਂ ਨੇ ਆਪਣੇ ਮੁਖਾਰਬਿੰਦ ਤੋਂ ਲੋਕਾਂ ਨੂੰ ਇਹ ਗੱਲ ਕਹੀ ਸੀ ਕਿ ਸਰਕਾਰ ਤੁਹਾਡੇ ਦੁਆਰ ਹੋਏਗੀ। ਉਸ ਲੜੀ ਦੇ ਵਿੱਚ ਅੱਜ ਅਸੀਂ 86 ਨੰਬਰ ਵਾਰਡ ਦੇ ਵਿੱਚ ਕੈਂਪ ਲਗਾਇਆ, ਜਿਹਦੇ ਵਿੱਚ ਸੈਕਿੰਡ ਦੇ ਹਿਸਾਬ ਨਾਲ ਲੋਕਾਂ ਨੇ ਇਸ ਦਾ ਬੈਨੀਫਿਟ ਲੈਣਾ ਔਰ ਤਕਰੀਬਨ 22 ਡਿਪਾਰਟਮੈਂਟ ਨੇ ਅਲੱਗ ਅਲੱਗ ਜਿਹੜੇ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਡੀਸੀ ਆਫਿਸ ਦੇ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਹੈ, ਸੀ ਡਿਪਾਰਟਮੈਂਟ ਹੈ, ਸਿਵਲ ਹਸਪਤਾਲ ਹੈਲਥ ਡਿਪਾਰਟਮੈਂਟ ਹੈ, ਸਾਡਾ ਟ੍ਰਿਪਲ ਮਹਿਕਮਾ, ਇੱਦਾਂ ਸਾਡੇ 22 ਡਿਪਾਰਟਮੈਂਟ ਜਿਹੜੇ ਉੱਥੇ ਦੇ ਅੱਜ ਮੌਜੂਦ ਨੇ, ਉਹਨਾਂ ਲੋਕਾਂ ਦੀਆਂ ਜੋ ਦਿੱਕਤਾਂ ਮੁਸ਼ਕਲਾਂ ਨੇ ਉਸ ਤੋਂ ਹੱਲ ਕਰ ਰਹੇ ਨੇ। ਔਰ ਖਾਸ ਤੌਰ ਤੇ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦੀਆਂ, ਬਜ਼ੁਰਗਾਂ ਦੀਆਂ ਪੈਨਸ਼ਨਾਂ ਜਿਹੜੀਆਂ ਕਾਫੀ ਦੇਰ ਤੋਂ ਲਟਕੀ ਹੋਈਆਂ ਸੀ, ਜਿਹਨਾਂ ਦੀ ਕੋਈ ਦਿੱਕਤ ਆ ਰਹੀ ਸੀ, ਅੱਜ ਕਾਫੀ ਅਸੀਂ ਪੈਨਸ਼ਨਾਂ ਵੀ ਮੌਕੇ ਤੇ ਲੋਕਾਂ ਦੀ ਲਗਾਈਆਂ ਨੇ, ਜਿਸ ਨਾਲ ਲੋਕਾਂ ਨੂੰ ਬਹੁਤ ਵਧੀਆ ਬੈਨੀਫਿਟ ਮਿਲਿਆ। ਔਰ ਖਾਸ ਤੌਰ ਤੇ ਜਿਹੜੇ ਸਾਡੇ ਕੋਲ ਸਟੇਟਮੈਂਟ ਆਏ ਆ ਸਿਵਲ ਹਸਪੀਟਲ ਵਾਸਤੇ ਜਾਂ ਜਿਹਨਾਂ ਨੇ ਆਪਰੇਸ਼ਨ ਕਰਾਉਣੇ ਆ, ਉਹਨਾਂ ਦੀ ਵੀ ਕਾਫੀ ਹਿੱਸਾ ਇੱਥੇ ਹੱਲ ਹੋਈਆਂ ਨੇ। ਇਸੇ ਤਰ੍ਹਾਂ ਹੀ ਡੈਥ ਐਂਡ ਬਰਥ ਦੇ ਸਰਟੀਫਿਕੇਟ ਔਰ ਬੱਚਿਆਂ ਦੇ ਬਰਥ ਦੇ ਸਰਟੀਫਿਕੇਟ ਜਿਹੜੇ ਮੌਕੇ ਤੇ ਬਣਾ ਦਿੱਤੇ ਗਏ 5-10 ਮਿੰਟ ਦੇ ਵਿੱਚ। ਇਹ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਨੇ ਲੋਕਾਂ ਦਾ ਜਿੱਥੇ ਵਾਅਦੇ ਅੱਜ ਪੂਰੇ ਕਰ ਰਹੇ ਹਾਂ। ਇਸ ਨਾਲ ਲੋਕਾਂ ਨੂੰ ਕਾਫੀ ਹੱਲ ਹੋਏਗਾ, ਕਿਉਂਕਿ ਦਫ਼ਤਰਾਂ ਦੇ ਚੱਕਰ ਲਗਾਉਣ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ। ਸਰਕਾਰ ਨੂੰ ਚੇਂਜ ਕਰਨ ਦਾ, ਸਰਕਾਰ ਲੋਕਾਂ ਦੀ ਲਿਆਂਦੀ ਸਰਕਾਰ ਹੈ, ਉਹਦਾ ਬੈਨੀਫਿਟ ਵੀ ਇਹੀ ਹੋਇਆ ਸੀ ਲੋਕਾਂ ਨੂੰ ਕਿ ਉਹ ਸੋਚ ਨਾਲ ਲੋਕਾਂ ਨੇ ਵੋਟ ਪਾਈ ਸੀ। ਪਾਸ ਕੀਤਾ, ਉਸ ਤੋਂ ਬਾਅਦ ਹਾਊਸ ਵੀ ਪਾਸ ਕਰ ਦਿੱਤਾ। ਹੁਣ ਗਵਰਨਰ ਸਾਹਿਬ ਕੋਲ ਫਾਈਲ ਗਈ ਹੈ ਸਟੈਂਪ ਲੱਗਣ ਵਾਸਤੇ। ਜਦੋਂ ਗਵਰਨਰ ਸਾਹਿਬ ਸਟੈਂਪ ਲਾ ਕੇ ਦੇ ਦੇਣਗੇ, ਸੈਕੰਡ ਡੇ ਅਸੀਂ ਉਹਨੂੰ ਕਰ ਰਹੇ। ਨਹੀਂ, ਨਹੀਂ, ਕੋਈ ਐਸੀ ਗੱਲ ਨਹੀਂ ਹੈ, ਕੋਈ ਕਿਸੇ ਨੇ ਮੀਟਿੰਗ ਨਹੀਂ ਬੁਲਾਈ, ਕੋਈ ਕੁਛ ਨਹੀਂ ਹੈ। ਉਹ ਤਾਂ ਨੈਚੁਰਲੀ ਕੇਜਰੀਵਾਲ ਸਾਹਿਬ ਬਾਹਰ ਆਏ ਨੇ, ਬਾਹਰ ਆਉਣ ਤੋਂ ਬਾਅਦ ਸਾਰੇ ਐਮਐਲਏ ਸਾਹਿਬ ਮੈਂ ਵੀ ਮਿਲ ਕੇ ਆਇਆ। ਕੋਈ ਐਸੀ ਗੱਲ ਨਹੀਂ, ਮੈਂ ਪਰਸੋਂ ਰਾਤ ਉੱਥੇ ਸੀਗਾ, ਕੋਈ ਐਸੀ ਗੱਲ ਨਹੀਂ, ਮਾਨ ਸਾਹਿਬ ਬੜਾ ਵਧੀਆ ਕੰਮ ਕਰ ਰਹੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਰੂਮਰ ਬਿਲਕੁਲ ਬਿਲਕੁਲ ਗਲਤ ਅਫਵਾਹ ਹੈ ਔਰ ਬਿਲਕੁਲ ਪੰਜਾਬ ਦੀ ਸਰਕਾਰ ਸਮੁੰਦਰੀ ਚੱਲ ਰਹੀ ਹੈ ਔਰ ਕੇਜਰੀਵਾਲ ਸਾਹਿਬ ਸਾਰੇ ਇਕੱਠੇ ਮਿਲ ਕੇ ਉਹਨਾਂ ਨੂੰ ਜੇਲ੍ਹ ਚੋਂ ਜਿਵੇਂ ਲੈ ਕੇ ਆਏ, ਇਕੱਠੇ ਬੈਠੇ ਨੇ ਕਾਫੀ, ਕੋਈ ਐਸੀ ਡਿਸਕਸ਼ਨ ਹੀ ਨਹੀਂ ਹੈ ਤੇ ਕਿਸੇ ਨੇ ਫੇਕ ਖਬਰ ਬਣਾਈ ਹੈ, ਕੋਈ ਐਸੀ ਗੱਲ।
ਮੇਰਾ ਪੈਨਸ਼ਨ ਦਾ ਕੰਮ ਸੀ ਜੀ। ਤਿੰਨੇ ਘੰਟਾ ਹੋ ਕੇ ਚਲ ਗਏ, ਤੇ ਅਸਲੀ ਹੋ ਕੇ ਚਲ ਗਿਆ, ਮੇਰਾ ਕੰਮ ਸਿਰੇ ਨਿਕਲਿਆ। ਬੱਗਾ ਜਿੰਦਾਬਾਦ, ਜਿੰਦਾਬਾਦ। ਅੱਜ ਕੰਮ ਹੋ ਗਿਆ ਮੇਰਾ, ਆਪ ਉੱਠ ਕੇ ਆ ਕੇ ਕੀਤਾ। ਔਰ ਬੱਗਾ ਲਾਲ ਨੇ ਸਵੇਰ ਤੋਂ ਉੱਠ ਕੇ ਆ ਗਏ ਮੇਰੇ ਕੋਲ। ਪਹਿਲਾਂ ਕੈਂਪ ਸਾਡੀ ਸੁਣੀ ਨਹੀਂ, 10-15 ਸਾਲ ਘੰਟਾ ਰਿਹਾ, 10 ਸਾਲ, 10 ਸਾਲ ਅਸੀਂ ਨਹੀਂ ਰਿਹਾ, ਮੇਰੀ ਪੈਨਸ਼ਨ ਨਹੀਂ ਲਾਈ ਕਿਸੇ ਨੇ। ਮਦਨ ਲਾਲ ਬੱਗਾ ਜਿੰਦਾਬਾਦ, ਮਦਨ ਲਾਲ ਬੱਗਾ ਜਿੰਦਾਬਾਦ। ਆਪ ਪਾਪੇ ਦੀ ਪੈਨਸ਼ਨ, ਅਸੀਂ ਪਾਪੇ ਦੀ ਪੈਨਸ਼ਨ ਆਪੀ ਪਤਾਈ।
ਮੈਂ ਕਹਿੰਦਾ ਕਿਸੇ ਨੇ ਸਾਡਾ ਕੰਮ ਹੀ ਨਹੀਂ ਕੀਤਾ ਆ, ਨਾ ਕਿਸੇ ਨੇ ਕੱਖ ਨਹੀਂ ਲਾਇਆ। ਜੇ ਉਹਨਾਂ ਕੋਲ ਗਏ ਤਾਂ ਸਾਡੀ ਸੁਣੀ ਨਹੀਂ। ਪੈਂਤੀ ਤੇ ਪਿਆਰੇ ਸੇ। ਐਸਾ ਮੈਨੂੰ ਕਹਿੰਦਾ ਦੇ ਸਰਪੰਚ ਹੈ। ਕਹਿੰਦਾ ਉਹਨੂੰ ਅੰਦਰ ਫੜੇ ਗਿਆ, ਕਹਿੰਦਾ ਚੁੱਪ, ਮੈਂ ਤੇਰਾ ਬੈਠਾ ਵਾ, ਜੇ ਸਰਦਾਰ ਆਇਆ।
ਪੰਜਾਬ ਸਰਕਾਰ ਤੇ ਧੰਨਵਾਦ ਸਰ।
ਪੰਜਾਬ ਸਰਕਾਰ ਦਾ ਧੰਨਵਾਦ ਬਹੁਤ ਬਹੁਤ, ਬਦਲ ਸੀ, ਮੈਂ ਕਹਿੰਦਾ ਦੇ ਨਹੀਂ ਦੇ ਸਕਦਾ। ਅੱਜ ਨੰਬਰ ਬਣਾ।
ਜਿਹੜਾ ਅੱਜ ਕੈਂਪ ਲਾਇਆ ਸਰ, ਕਿੱਦਾਂ ਦੀਆਂ ਸੁਵਿਧਾਵਾਂ ਮਿਲ ਰਹੀਆਂ ਕੈਂਪ 'ਚ?
ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਆਪਕੇ ਦੁਆਰ, ਤੁਹਾਡੇ ਘਰ ਜਾਏਗੀ ਔਰ ਤੁਹਾਡੀਆਂ ਮੁਸ਼ਕਲਾਂ ਸੁਣੇਗੀ। ਉਸੇ ਹੀ ਲੜੀ ਦੇ ਅਧੀਨ ਅੱਜ ਵਾਰਡ ਨੰਬਰ 86 ਚ ਗੁਰੂ ਰਾਮ ਰਾਏ ਪਬਲਿਕ ਸਕੂਲ ਦੇ ਵਿੱਚ ਇਹ ਕੈਂਪ ਜਿਹੜਾ ਲਗਾਇਆ ਗਿਆ। ਇੱਥੇ ਸਾਰਾ ਹੀ ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਹੀ ਮਹਿਕਮੇ, ਤਕਰੀਬਨ 22 ਮਹਿਕਮੇ ਜਿਹੜੇ ਆ ਇੱਥੇ ਪਹੁੰਚੇ ਆ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਸੇਵਾਵਾਂ ਦਿੱਤੀਆਂ ਔਰ ਲੋਕਾਂ ਨੇ ਇਸ ਕੈਂਪ ਦਾ ਜਿਹੜਾ ਲਾਭ ਉਠਾਇਆ।
ਪਬਲਿਕ ਨੂੰ ਕੀ ਅਪੀਲ ਹੈ?
ਪਬਲਿਕ ਨੂੰ ਇਹੀ ਅਪੀਲ ਹੈ ਜੀ ਵੀ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਕੈਂਪ ਚੌਧਰੀ ਮਦਨ ਲਾਲ ਜੀ ਬੱਗਾ ਜੀ ਦੇ ਹਲਕੇ ਦੇ ਵਿੱਚ ਹੋਰ ਵੀ ਲੱਗੇ ਆ ਔਰ ਲੱਗਦੇ ਰਹਿਣੇ ਆ, ਔਰ ਆਪਣਾ ਇਹਨਾਂ ਕੈਂਪਾਂ ਦਾ ਜਿਹੜਾ ਉਹ ਲਾਭ ਉਠਾਓ, ਤਾਂ ਜੋ ਦਫ਼ਤਰਾਂ ਦੇ ਦੂਰ ਦੂਰ ਗੇੜੇ ਮਾਰਨ ਨਾਲੋਂ ਇੱਕੋ ਹੀ ਛੱਤ ਥੱਲੇ ਸਾਰੇ ਜਿਹੜੇ ਆ ਇਹ ਕੰਮ ਉੱਥੇ ਹੋ ਜਾਂਦੇ ਆ, ਔਰ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ। ਅਸੀਂ ਧੰਨਵਾਦੀ ਹਾਂ ਚੌਧਰੀ ਮਦਨ ਲਾਲ ਜੀ ਬੱਗਾ ਜੀ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਇਹ ਸੁਵਿਧਾ ਦਿੱਤੀ।
ਕਿੰਨੇ ਕੁ ਲੋਕ ਸਵੇਰ ਦਾ ਲਾਹਾ ਲੈ ਚੁੱਕੇ ਇਸ ਕੈਂਪ ਦਾ?
ਇਸ ਤੋਂ ਬਹੁਤ ਸਾਰੇ ਜੋ ਲੋਕ ਲਾਹਾ ਲੈ ਕੇ ਗਏ ਨੇ ਔਰ ਸਾਰੇ ਹੀ ਖੁਸ਼ ਨੇ ਤਕਰੀਬਨ, ਔਰ ਸਾਰੇ ਜਿਨ੍ਹਾਂ ਦੀਆਂ ਮੁਸ਼ਕਲਾਂ ਉਹ ਵੀ ਸੁਣੀਆਂ ਗਈਆਂ ਨੇ। ਔਰ ਮਾਨਯੋਗ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਔਰ ਜ਼ੋਨਲ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ ਔਰ ਏਸੀਪੀ ਸਾਹਿਬ, ਡੀਸੀਪੀ ਸਾਹਿਬ, ਸਾਰੇ ਹੀ ਅਫੀਸਰ ਸਾਹਿਬਾਨ ਮੌਜੂਦ ਨੇ ਔਰ ਸਾਰਿਆਂ ਨੇ ਸਾਰੇ ਇਲਾਕੇ ਦੀਆਂ ਜਿਹੜੀਆਂ ਸਮੱਸਿਆ ਉਹ ਸੁਣੀਆਂ ਨੇ। ਔਰ ਅੱਗੇ ਵੀ ਇਹ ਇਸ ਤਰ੍ਹਾਂ ਦੇ ਕੈਂਪ ਲੱਗਣਗੇ, ਉਹਦੇ ਵਿੱਚ ਸਾਰਿਆਂ ਦੀਆਂ ਜਿਹੜੀਆਂ ਸਮੱਸਿਆ ਉਹ ਸੁਣੀਆਂ ਜਾਣਗੀਆਂ। ਧੰਨਵਾਦ।
ਕਿਹੜੀਆਂ ਚੀਜ਼ਾਂ ਦੇ ਕੈਂਪ ਲੱਗੇ ਸੀ ਅੱਜ?
ਅੱਜ ਕਾਰਪੋਰੇਸ਼ਨ ਨਾਲ ਸੰਬੰਧਿਤ ਜਿਹੜੇ ਮਹਿਕਮੇ ਸੀ, ਸਿਵਲ ਹਸਪੀਟਲ ਨਾਲ ਸੰਬੰਧਿਤ ਮਹਿਕਮੇ ਸੀ ਔਰ ਆਪਣੇ ਡੈਰੀ ਫਾਰਮ ਵਾਲੇ ਹੋ ਗਏ, ਪੈਨਸ਼ਨਾਂ ਦਾ ਹੋ ਗਿਆ, ਪੈਨ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਿਆ, ਸਾਰੇ ਹੀ ਮਹਿਕਮਿਆਂ ਦਾ ਜਿਹੜਾ ਆਪਣਾ ਕੋਈ ਵੀ ਐਸਾ ਮਹਿਕਮਾ, ਬਿਜਲੀ ਮਹਿਕਮੇ ਦਾ ਨਵੇਂ ਮੀਟਰ ਲਵਾਉਣ ਦਾ, ਕੋਈ ਵੀ ਐਸਾ ਮਹਿਕਮਾ ਨਹੀਂ ਸੀ ਜਿਹੜਾ ਨਹੀਂ ਆਇਆ। ਸਾਰੇ ਹੀ ਮਹਿਕਮੇ ਪਹੁੰਚੇ ਨੇ ਔਰ ਲੋਕਾਂ ਨੇ ਲਾਭ ਉਠਾਇਆ। ਨਾਲ ਦੇ ਨਾਲ ਹੀ ਇਹ ਮੌਜੂਦਾ 15-20 ਲੇਡੀਜ਼ ਦਾ ਤਾਂ ਮੌਕੇ ਤੇ ਹੀ ਪੈਨਸ਼ਨਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ।
ਕਿੰਨੇ ਵਜੇ ਤੱਕ ਚੱਲੇਗਾ ਇਹ ਕੰਮ?
ਇਹ 2 ਵਜੇ ਤੋਂ ਕੈਂਪ ਜਿਹੜਾ ਸ਼ੁਰੂ ਹੋਇਆ ਸੀ ਔਰ 5 ਵਜੇ ਤੱਕ ਇਹ ਜਿਹੜਾ ਕੈਂਪ ਚੱਲੇਗਾ।
ਲਗਾਇਆ, ਕਿਹੜੀ ਕਿਹੜੀ ਸੁਵਿਧਾਵਾਂ ਮਿਲ ਰਹੀਆਂ ਕੈਂਪ 'ਚ?
ਇਹਦੇ 'ਚ ਸਰ ਸਭ ਤੋਂ ਤਾਂ ਜਿਹੜੀ ਮੇਨ ਆਪਣੀ ਸੁਵਿਧਾ ਜਿਹਦੇ 'ਚ ਲੋਕਾਂ ਨੂੰ ਬੜੀ ਕਰੈਕਸ਼ਨ ਦੀ ਲੋੜ ਪੈਂਦੀ ਹੈ, ਆਧਾਰ ਕਾਰਡ ਦੀ, ਬਰਥ ਸਰਟੀਫਿਕੇਟ, ਰਾਸ਼ਨ ਕਾਰਡ ਦੇ ਵਾਸਤੇ ਤੇ ਆਪਣਾ ਜਿਹੜਾ ਪੈਨਸ਼ਨਾਂ ਰਿਲੇਟਿਡ ਹੋਮਿਓਪੈਥਿਕ ਦਾ ਲੱਗਿਆ ਹੋਇਆ, ਇੱਕ ਮੰਡੀ ਬੋਰਡ ਦਾ ਲੱਗਿਆ, ਰਾਸ਼ਨ ਕਾਰਡ ਵਾਲਾ ਲੱਗਿਆ, ਪ੍ਰਾਪਰਟੀ ਟੈਕਸ ਦਾ, ਬਿਲਡਿੰਗ ਬ੍ਰਾਂਚ ਦਾ, ਜਿਹੜੀ ਜਿਹੜੀ ਲੋਕਾਂ ਨੂੰ ਬੇਸਿਕਲੀ ਸੁਵਿਧਾਵਾਂ ਦੀ ਲੋੜ ਹੈ ਤੇ ਰੋਜ਼ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ, ਅੱਜ ਉਹ ਸਾਰੀਆਂ ਦਿੱਕਤਾਂ ਦਾ ਸਾਹਮਣਾ ਦੂਰ ਕਰਨ ਵਾਸਤੇ ਲੋਕਾਂ ਨੂੰ ਇੱਥੇ ਸਾਰੇ ਅਫਸਰ ਸਾਹਿਬਾਨ ਮੌਕੇ ਤੇ ਆਏ ਹੈ।
ਬੱਗਾ ਜੀ ਵੀ ਹੈਗੇ ਨੇ?
ਹਾਂਜੀ, ਐਮਐਲਏ ਸਾਹਿਬ ਨਾਲ ਅਫਸਰ ਸਾਹਿਬ ਜਿੰਨੇ ਵੀ ਹੈ, ਸਾਰੀ ਅਫਸਰ ਲੌਬੀ ਇੱਥੇ ਮੌਜੂਦ ਹੈ ਤੇ ਜੇ ਉਮੀਦ ਹੈ ਕਾਫੀ ਲੋਕਾਂ ਦੀਆਂ ਪ੍ਰੋਬਲਮ ਸੋਲਵ ਹੋ ਜਾਣਗੀਆਂ ਇੱਥੋਂ।
ਕਿੱਦਾਂ ਦੇਖਦੇ ਹੋ, ਕਿੱਦਾਂ ਦਾ ਉਪਰਾਲਾ ਸਰਕਾਰ ਦਾ?
ਸਰਕਾਰ ਦਾ ਜੀ ਬਹੁਤ ਵਧੀਆ ਉਪਰਾਲਾ ਹੈ, ਜਿਹੜਾ ਅੱਜ ਤੱਕ ਕਦੀ ਕਿਸੇ ਸਰਕਾਰ 'ਚ ਹੋਇਆ ਨਹੀਂ ਹੋਏਗਾ ਕਿ ਅਫਸਰ ਆਪ ਚੱਲ ਕੇ ਮੁਹੱਲਿਆਂ 'ਚ ਆ ਕੇ ਲੋਕਾਂ ਦੇ ਕੰਮ ਕਰਦੇ ਪਏ। ਉਹਨਾਂ ਦੀ ਸੋਚ ਇਹ ਹੈ ਵੀ ਅਗਰ ਲੋਕਾਂ ਨੇ ਜਾ ਕੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਹੈ ਤੇ ਅੱਜ ਅਫਸਰ ਉੱਥੇ ਆ ਕੇ ਲੋਕਾਂ ਦੇ ਵਿੱਚ ਕੰਮ ਕਰਨ ਤੇ ਲੋਕਾਂ ਦੀ ਸਰਕਾਰ ਤਾਂ ਹੀ।
ਕਿੱਦਾਂ ਦਾ ਕੈਂਪ ਹੁੰਗਾਰਾ, ਪਬਲਿਕ ਕਿੱਦਾਂ ਦਾ ਸਪੋਰਟ ਕਰ
ਪਬਲਿਕ ਦਾ ਬਹੁਤ ਵਧੀਆ ਰਿਸਪੌਂਸ ਹੈ ਜੀ। ਪਬਲਿਕ ਕਾਫੀ ਹੈਪੀ ਹੈ। ਘਰ ਬੈਠੇ ਜਿਹੜੇ ਲੋਕਾਂ ਨੂੰ ਕੰਮ ਮਿਲਦੇ ਪਏ ਆ, ਹੁੰਦੇ ਪਏ ਆ, ਦਫ਼ਤਰਾਂ ਦੇ ਚੱਕਰ ਨਹੀਂ ਲਾਣੇ ਪੈਣਗੇ, ਖੱਜਲ ਖੁਆਰੀ ਤੋਂ ਬਚਣਗੇ ਜੀ ਲੋਕੀ।
ਕਿਹੜਾ ਵਾਰਡ ਹੈ ਜੀ, ਕਿੱਥੇ ਲਗਾਇਆ?
ਇਹ ਵਾਰਡ ਨੰਬਰ 88 ਤੇ 8 ਜਿਹੜੇ ਦੋਵਾਂ ਦਾ ਕੰਬਾਈਨ ਹੈ। ਹਾਂਜੀ, ਦੋ ਕੰਬਾਈਨ ਕੰਮ ਹੈ।
ਤੇ ਕੀ ਪਬਲਿਕ ਨੂੰ ਕੀ ਅਪੀਲ ਰਹੂਗੀ ਤੁਹਾਡੀ?
ਪਬਲਿਕ ਨੂੰ ਇਹੀ ਅਪੀਲ ਹੈ ਜੀ ਵੱਧ ਤੋਂ ਵੱਧ ਕਿ ਆਪਣਾ ਇਸ ਕੈਂਪ 'ਚ, ਇਹੋ ਜਿਹੇ ਕੈਂਪ ਜਿਹੜੇ ਆਉਣ ਵਾਲੇ ਟਾਈਮ ਤੇ ਹੋਰ ਵੀ ਲੱਗਦੇ ਰਹਿਣਗੇ, ਉਹਨਾਂ ਦਾ ਹਿੱਸਾ ਬਣੋ ਤੇ ਜਿੰਨਾ ਕੁ ਅਸੀਂ ਵੱਧ ਤੋਂ ਵੱਧ ਸਹਿਯੋਗ ਦੇ ਸਕਦੇ ਹਾਂ, ਅਸੀਂ ਤੁਹਾਨੂੰ ਦੇਵਾਂਗੇ ਤੇ ਕਿਸੇ ਨੂੰ ਜਿਹੜੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਵਾ ਲੋਕਾਂ ਨੂੰ, ਉਹਨਾਂ ਨੂੰ ਅਸੀਂ ਸੋਲਵ ਕਰਾਉਣ ਦੀ ਕਰਾਂਗੇ।
ਜਿਹੜੀ ਲੋਕਾਂ ਦੀ ਜਿਹੜੀ ਦਿੱਕਤਾਂ ਸੀ, ਉਹ ਲੋਕਾਂ ਦੇ ਘਰ ਦੇ ਵਿੱਚ ਬੈਠ ਕੇ ਹੋ ਰਹੀਆਂ। ਇਸ ਲਈ ਅਸੀਂ ਆਪਣੇ ਐਮਐਲਏ ਚੌਧਰੀ ਮਦਨ ਲਾਲ ਜੀ ਬੱਗਾ ਜੀ ਤੇ ਉਹਨਾਂ ਦਾ ਬੇਟਾ ਜੀ ਦੇ ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ ਕਿ ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਮਨਜੀਤ ਸਿੰਘ ਢਿੱਲੋਂ ਜੀ ਦੇ ਰਹਿਨੁਮਾਈ ਦੇ ਉੱਤੇ ਉਹਨੇ ਸਾਡੇ ਏਰੀਏ ਨੂੰ ਇਹ ਕੈਂਪ ਦਿੱਤਾ ਤੇ ਸਾਡੀਆਂ ਬਹੁਤ ਹੀ ਜ਼ਿਆਦਾ ਜਿਹੜੀ ਹਲਕੇ ਦੀਆਂ ਜਿੰਨੀਆਂ ਵੀ ਤਾਂ ਹੁੰਦੀਆਂ ਸਾਡੇ ਵਾਰਡ ਦੀਆਂ ਮੁਸ਼ਕਲਾਂ ਸੀ, ਉਹਦੇ ਵਿੱਚ ਸਾਨੂੰ ਬਹੁਤ ਸਹਿਯੋਗ ਮਿਲਿਆ ਕਿ ਜਿਹੜੇ ਸਾਡੇ ਕੰਮ ਬਹੁਤ ਦਿਨਾਂ ਤੋਂ, ਕਾਫੀ ਦੇਰ ਤੋਂ ਲਟਕੇ ਸੀ, ਉਹ ਘਰ ਬੈਠੇ ਅੱਜ ਕੰਮ ਸਾਡੇ ਮੁਕੰਮਲ ਹੋਏ ਨੇ।
ਪਬਲਿਕ ਕਿੰਨੀ ਮੰਗ ਕਰ ਰਹੀ ਸੀ ਕੈਂਪ ਦੀ?
ਪਬਲਿਕ ਬਹੁਤ ਦਿਨਾਂ ਦੀ ਡਿਮਾਂਡ 'ਚ ਸੀਗੇ ਜੀ, ਕਦੋਂ ਲੱਗੂਗਾ ਜੀ, ਸਾਡੇ ਇਹ ਕੰਮ ਹੈ, ਸਾਡੇ ਇਹ ਕੰਮ ਹੈ, ਵੀ ਅਸੀਂ ਉੱਥੇ ਜਾ ਰਹੇ, ਸਾਡੇ ਕੰਮ ਨਹੀਂ ਹੋ ਰਹੇ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਵੇਟ ਕਰੋ, ਅਸੀਂ ਜਿੰਨੀ ਜਲਦੀ ਹੋ ਸਕਦਾ ਤੇ ਕੈਂਪ ਬਹੁਤ ਜਲਦੀ ਪ੍ਰੋਵਾਈਡ ਕਰ ਰਹੇ ਆ ਮਦਨ ਲਾਲ ਬੱਗਾ ਜੀ। ਤੇ ਬਹੁਤ ਵਧੀਆ ਸਹਿਯੋਗ ਮਿਲਿਆ ਤੇ ਪਬਲਿਕ ਨੂੰ ਬਹੁਤ, ਮੈਂ ਕਹਿੰਦਾ ਅੱਜ ਜੋ ਵੀ ਕੰਮ ਲਟਕੇ ਸੀ ਉਹਨਾਂ ਨੂੰ ਰਿਲੀਫ ਮਿਲਿਆ ਤੇ ਅੱਜ ਲੋਕਾਂ ਦੇ ਕੰਮ ਬਹੁਤ ਵਧੀਆ ਹੋਏ।
ਅੱਗੇ ਤੋਂ ਵੀ ਉਪਰਾਲੇ ਜਾਰੀ ਰਹਿਣਗੇ?
ਉਪਰਾਲੇ ਜਾਰੀ ਰਹਿਣਗੇ ਜੀ। ਅਸੀਂ ਤਾਂ ਫਿਰ ਰਿਕੁਐਸਟ ਕਰਾਂਗੇ ਬੱਗਾ ਜੀ ਨੂੰ ਵੀ ਇਸ ਤੋਂ ਬਾਅਦ ਸਾਨੂੰ ਜਲਦ ਦੁਬਾਰਾ ਤੋਂ ਫਿਰ ਵੀ ਇਹ ਕੈਂਪ ਦਿੱਤਾ ਜਾਵੇ, ਕਿਉਂਕਿ ਇਸ ਦੀਆਂ ਜੋ ਸੁਵਿਧਾ ਹੁਣ ਇਹਨਾਂ ਨੂੰ ਮਿਲੀਆਂ ਤੇ ਇਸ ਤੋਂ ਦੇਖਦੇ ਹੋਏ ਪਬਲਿਕ ਇਸ ਤੋਂ ਵੀ ਜ਼ਿਆਦਾ ਉਤਸ਼ਾਹ ਰੱਖੂਗੀ ਵੀ ਕਦੋਂ ਇਹ ਕੈਂਪ ਲੱਗੂਗਾ ਤੇ ਸਾਨੂੰ ਇਹ ਸੁਵਿਧਾ ਦਾ ਫਾਇਦਾ ਮਿਲੂਗਾ।
ਬੱਗਾ ਜੀ ਨੇ ਬੜਾ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਸਰਕਾਰ ਆਪਕੇ ਦੁਆਰ, ਵੀ ਲੋਕਾਂ ਨੂੰ ਮਹਿਕਮੇ ਜਾ ਕੇ ਕੋਈ ਕੰਮ ਕਰਨ ਦੀ ਲੋੜ ਨਹੀਂ, ਨਾ ਉੱਥੇ ਧੱਕੇ ਖਾਣ ਦੀ ਲੋੜ ਹੈ, ਨਾ ਲਾਈਨਾਂ 'ਚ ਖੜ੍ਹਨ ਦੀ ਲੋੜ ਹੈ। ਇੱਥੇ ਹਰੇਕ ਮਹਿਕਮੇ ਦਾ ਅਫਸਰ ਬੈਠਾ ਹੈ, 28 ਤੋਂ 30 ਕਾਊਂਟਰ ਲੱਗੇ ਨੇ, ਬਹੁਤ ਲੋਕਾਂ ਨੂੰ ਫਾਇਦਾ ਮਿਲਿਆ ਜੀ ਇਸ ਤੋਂ।
ਕਿੱਦਾਂ ਦੇਖਦੇ ਹੋ, ਬੱਗਾ ਜੀ ਆਪ ਆਏ ਨੇ, ਕੱਲੇ ਕੱਲੇ ਸਟਾਲ ਤੇ ਜਾ ਕੇ
ਨਹੀਂ, ਹਾਂਜੀ, ਬਿਲਕੁਲ ਜੀ। ਦੇਖੋ, 3 ਘੰਟੇ ਹੋ ਗਏ ਉਹਨਾਂ ਨੂੰ ਬੈਠੇ ਨੂੰ, ਨਾਲ ਪੁਲਿਸ ਅਫਸਰ, ਸਾਰੇ ਮਹਿਕਮਾ ਆਇਆ ਤੇ ਕੱਲੇ ਕੱਲੇ ਕਾਊਂਟਰ ਤੇ ਜਾ ਕੇ ਲੋਕਾਂ ਦੀ ਪਰੇਸ਼ਾਨੀਆਂ ਸੁਣ ਰਹੇ ਨੇ ਤੇ ਮੌਕੇ ਤੇ ਹੱਲ ਕਰਵਾ ਰਹੇ ਨੇ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ, ਕੀ ਅਪੀਲ ਹੋਊਗੀ ਤੁਹਾਡੀ?
ਮੇਰੇ ਜੀ ਕੋਈ ਇੰਨਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਵੀ ਇੱਕ ਤਰ੍ਹਾਂ ਦਾ ਵੀ ਲੋਕ ਬਹੁਤ ਖੁਸ਼ ਹੈ, ਬਾਰ-ਬਾਰ ਉੱਪਰ ਆ ਕੇ ਐਮਐਲਏ ਸਾਹਿਬ ਦਾ ਧੰਨਵਾਦ ਕਰ ਰਹੇ ਸੀ।
ਕਿੰਨੀ ਦੇਰ ਤੋਂ ਪਬਲਿਕ ਦੀ ਡਿਮਾਂਡ ਸੀ ਵੀ ਕੈਂਪ ਲੱਗਣਾ ਚਾਹੀਦਾ?
ਬਹੁਤ ਦੇਰ ਹੋ ਗਈ ਜੀ ਇਹਨੂੰ, ਘੱਟੋ ਘੱਟ 4-5 ਮਹੀਨੇ ਤੇ ਮੈਨੂੰ ਸੁਣਦੇ ਨੂੰ ਹੋ ਗਏ ਤੇ ਕਾਫੀ ਦਿਨਾਂ ਤੋਂ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਲੱਭ ਰਹੇ ਸੀ ਕਿਸ ਦਿਨ ਤੇ ਕਿਸ ਟਾਈਮ ਕੀਤਾ ਜਾਵੇ ਉਦਘਾਟਨ।
ਸਰ, ਪਬਲਿਕ ਦਾ ਕਿੱਦਾਂ ਦਾ ਫੀਡਬੈਕ ਮਿਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਜਿੰਨਾ ਘੱਟ ਕਹਿ ਲਓ ਉਨਾ ਹੀ ਥੋੜ੍ਹਾ ਜੀ। ਬਹੁਤ ਜ਼ਿਆਦਾ ਲੋਕ ਬਹੁਤ ਖੁਸ਼ ਨੇ ਜੀ।
ਅੱਗੋਂ ਤੋਂ ਵੀ ਉਪਰਾਲੇ ਤੇ
ਬਿਲਕੁਲ ਜੀ, ਆਮ ਆਦਮੀ ਪਾਰਟੀ ਸਰਕਾਰ ਹੈ ਜੀ, ਉਹ ਚਾਹੁੰਦੇ ਆ ਵੀ ਲੋਕ ਸਾਰੇ ਆਮ ਨੇ, ਵੀ ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ ਆ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।